ਮਿਲੋ ਜੀ ਚਾਚੇ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਬਾਕੀ ਬਾਈ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ Malkeet Bai ਬਲੌਗ 'ਚ।
ਬਾਕੀ ਲੋ ਬਾਈ ਤਿਆਰ ਹੋਣ ਲੱਗਿਆ, ਲੇਬਰ ਮਿਲ ਗਈ।
ਬਾਈ ਆਪਣੇ ਜਵੀ ਵਾਲੇ ਖੇਤ ਆਪਾਂ ਨੇ ਸਵੇਰੇ ਡੌਲਾਂ ਡੂਲਾਂ ਜਿਹੀਆਂ ਸਾਫ਼ ਕਰ ਗਏ ਤੇ
ਇਹ ਕਹਿੰਦਾ ਗਿੱਲ ਘੱਟ ਹੈ ਵਿੱਚ, ਗਿੱਲ ਥੋੜੀ ਆ।
ਤੇ ਹੁਣ ਆਪਾਂ ਉਹ ਕਰਨ ਲੱਗੇ ਹੋਏ ਆ।
ਗਿੱਲ ਦੇਖੀ ਤਾਂ ਲੈ ਲੈ, ਲੱਡੂ ਵੱਟ ਹੁੰਦਾ ਸਾਲਾ ਇਹ।
ਬਹੁਤ ਗੇਲਾ।
ਉਹ ਆਹ ਖੇਤ 'ਚ ਘੱਟ ਹੈ ਗਿੱਲ ਤੇ ਉਹ
ਲੈ ਉਹ ਉਈਓ ਲੱਗਦੀ ਐ। ਹੁਣ ਬਾਹ ਕੇ ਜਾ ਇਹਨੂੰ ਫਾਲਿਆ ਨਾ, ਸਵੇਰੇ ਸੁਹਾਗਾ, ਸਵੇਰੇ ਸੁਹਾਗਾ, ਠੀਕ ਨੀ?
ਹੈ। ਅੱਛਾ,
ਹੋਰ ਕਿਆ, ਖੇਤ ਐਨ ਬਣੇ ਹੋਏ ਆ।
ਹਾਂ, ਸਵੇਰੇ ਸੁਹਾਗਾ ਮਾਰ ਦੇਣਾ।
ਬਾਕੀ ਆ ਬਾਈ ਆਪਾਂ ਨੇ ਖੇਤ ਇੱਧਰ ਦੱਬ ਦਿੱਤੀ ਗਿੱਲ। ਆਹ ਆਪਣੇ ਮੰਨ ਕੇ ਚਲੋ ਵੀ 2.25 ਕਿੱਲਿਆਂ ਦੇ ਗੇੜ ਵਾਹ ਕੇ ਆਪਾਂ ਨੇ ਜਿਹੜੀ ਪਹਿਲਾਂ ਜਵੀ ਦੀ ਵੀ ਸੁਹਾਗਾ ਸੁਗਾ ਮਾਰ ਕੇ ਇਹ ਗਿੱਲ ਦੱਬੀ ਵੀ ਐਨ। ਤੇ ਹਾਂ, ਇਹਨੂੰ ਮੈਂ ਹੁਣ ਵਾਹ ਕੇ ਗਿਆ 2 ਘੰਟੇ ਪਹਿਲਾਂ, 3।
ਮੌਕੇ ਪਰ ਹਿੱਲਣੇ ਛੱਡਣੇ ਤਵੀਆਂ ਨਾਲ
ਹਾਂ, ਮੈਂ ਚੱਲ ਮਾੜਾ ਜਿਹਾ ਹਵਾ ਧੁੱਪ ਜੀ ਲੱਗ ਲਈ ਬਹੁਤ।
ਉਹ ਹੁਣ ਮੈਨੂੰ ਇਹ ਕਿਹਾ, ਤਾਂ ਹੀ ਮੈਨੂੰ ਕਿਹਾ ਵੀ ਹਨੇਰਾ ਹੁੰਦਾ ਹੋ ਜਾਣ ਤੇ ਫਾਲੇ ਮਾਰਦੇ, ਉਸ ਬਥੇਰੀ ਪੈਂਦੀ ਸਾਜਰੇ। ਇਹਦੇ ਚ ਰੂਟਾਵੀਟਰ ਮਾਰਨਾ ਪਹਿਲਾਂ, ਰੂਟਾਵੀਟਰ ਮਾਰੂੰਗਾ
ਦੱਬ ਦੇ।
ਇਹਨੂੰ ਹੁਣ ਰੂਟਾਵੀਟਰ ਨਹੀਂ ਮਾਰਨਾ ਇਹ ਥੱਲੇ, ਇਹ ਫਾਲੇ ਮਾਰ ਕੇ ਦੱਬ ਕੇ ਸੁਹਾਗੇ ਨਾਲ ਦੱਬ ਲੈਣਾ ਬਸ।
ਵੀ ਸੁਹਾਗਾ ਹੀ ਸਵੇਰੇ ਦੱਬ ਦੇ ਇਹਨੂੰ ਫਿਰ, ਠੀਕ ਨੀ?
ਹਾਂ, ਜਿੱਦਣ ਬੀਜਣਾ ਏ ਉਦਣ ਇਹ
ਲੇਬਰ ਮਿਲ ਗਈ
ਉਧਰ ਛੇੜਨੇ ਬਸ ਠੀਕ ਆ,
ਰੂਟਾਵੀਟਰ ਨਾਲ ਵਾਹ ਕੇ ਸਿਆੜ ਕੱਢ ਦੇਣਾ ਬਸ, ਸਾਰੇ ਹੀ ਵਾਹ ਦੇਣਾ ਰੂਟਾਵੀਟਰ ਨਾਲ।
ਨਾ, ਲੇਬਰ ਮਿਲ ਗਈ
ਠੀਕ ਆ, ਠੀਕ ਆ।
ਲੇਬਰ।
ਲੇਬਰ ਗੰਨੇ ਵਾਲੀ ਕਿਹਾ ਹੋਇਆ, ਦੇਖਦੇ ਆ।
ਚਲ ਆਜੂ ਲੇਬਰ ਤਾਂ ਕੋਈ ਲੋਟ ਆ,
ਡੌਲਾਂ ਦੇ ਲੈ ਬਣ ਗਈਆਂ ਅੱਜ ਬੰਗ
ਬਿਲਕੁਲ।
ਕੋਈ ਨਾ ਕੋਈ ਤਾਂ ਲੋਟ ਆਊਗੀ ਉਹ,
ਵਰਗੀਆਂ।
ਹਾਂ
ਉਹ ਵੀ ਡੌਲ ਜਿਹੜੀ ਦੇਖ ਲੈ ਸਾਰੀ ਸਾਫ਼ ਕਰਤੀ ਐਨ ਅੱਜ,
ਠੀਕ ਨੀ? ਬਾਈ ਦਮ ਟੁੱਟ ਗਿਆ ਅੱਜ।
ਹਾਂ, ਉਹ ਸਵੇ ਪਹਿਲਾਂ ਵਾਲੀ ਵੀਡੀਓ 'ਚ ਦੇਖਣਾ ਉੱਥੇ ਕੱਖ ਖੜਾ ਦਾ।
ਲੈ ਲੈ, ਬਹੁਤ ਬੁਰਾ ਹਾਲਤ ਹੈ ਬੱਟ ਦਾ।
ਬਹੁਤ ਸਾਰੀ ਸਾਫ਼ ਕਰੀ ਅਸੀਂ
ਅਸੀਂ ਬਾਣੇ ਦੇ ਪਹਿਲਾਂ ਤਾਂ ਸਾਫ ਕਰੀ ਵੀ ਕੱਖ ਵਿੱਚੇ ਵੱਢ ਹੋ ਜੂ ਫਿਰ,
ਹਾਂ।
ਬਾਟਾ ਵਿੱਚੇ ਤਵੀਆਂ ਨੇ।
ਠੀਕ ਨੀ? ਹੋਰ ਕਿਆ, ਬਾਹਰੇ ਫਿਰ ਤੂੰ ਹੁਣ,
ਬਾਹ ਤੂੰ ਤਾਂ ਲੱਗ ਪਾਉਣ
ਹਾਂ, ਮੈਂ ਪਾਉਂਦਾ ਇਹਨੇ।
ਹੋਰ ਕਿਆ, ਬਾਹਰੇ ਬਾਹਰੇ ਹਨੇਰਾ ਹੋ ਜਾਣਾ, ਨਹੀਂ ਦੂਰ ਕਰਦੇ ਪੈ ਕਹਿੰਦਾ ਹਨਾ। ਹੋਰ ਕਿਆ,
ਬਾਹੀ ਪਾਉਣੇ 1.75 ਕਿੱਲੇ ਆ।
ਬਾਅਦ ਇਹ 1.75 ਚਾਹੇ ਹੁਣ ਚਾਰ ਜਾਏ ਗਏ, ਹੈ ਕਿ ਨਹੀਂ?
ਬਾਦੇ ਬਾਦੇ ਹੁਣ ਕਿਆ ਹੋਰ।
ਫੇਰ ਕਿਆ, ਦੋ ਖੁਲੀ ਸਿਰ ਦੋ ਸੱਟਾਂ ਘੱਟ ਦੋ ਵੱਧ, ਫੇਰ ਕਿਆ ਮਤਲਬ ਹੈ? ਆਹ ਖਿੱਚਦੇ ਕੰਮ ਨੂੰ
ਬਾਕੀ ਬਾਈ ਇਹਦਾ ਦਿਨ ਵੀ ਰਹਿ ਗਿਆ ਅੱਜ, ਇਹ ਵੀ ਦਾਖਲ ਕਰਾ ਕੇ ਆਉਣਾ ਤਾਂ ਇਹਦਾ ਦਿਨ ਵੀ ਰਹਿ ਗਿਆ ਅੱਜ।
ਹੈ ਯਾਰ। ਇਹਦਾ ਫੋਨ ਆਇਆ, ਉਹਦਾ ਕਹਿੰਦਾ
ਇਹਦਾ ਫੋਨ ਆਇਆ ਮੈਨੂੰ,
ਹਾਂ,
ਮੋਟਰਸਾਈਕਲ ਲੈ ਜਾਓ।
ਕਹਿੰਦਾ ਬਾਈ ਤੇਰੇ ਕੋਲ ਵੀ ਆਇਆ,
ਕੱਲ ਮੈਂ ਚਲਾਇਆ ਉਹ ਉਹਦੇ ਹੀ ਚਾਚੇ,
ਮੈਨੂੰ ਕਹਿੰਦਾ ਲੈ ਜਾ। ਮੈਂ ਅੱਜ ਮੈਂ ਘਰ
ਹਾਂ ਹਾਂ ਹਾਂ,
ਇੱਕ ਟੈਂਕੀ, ਇੱਕ ਗੱਦੀ, ਬਸ ਇੱਕ ਸਲਾਂਸਰ ਜਾਂ ਇੱਕ ਟਾਇਰ ਆ, ਇਹ ਵਾ ਨਾਲ ਤੇ ਤੁਹਾਡੇ, ਬਾਕੀ ਸਾਰਾ ਕੁਝ ਨਵਾਂ ਪਾਤਾ।
ਆਹੋ ਫਿਰ ਠੀਕ ਹੈ।
ਹੋਰ ਚੱਲਦਾ ਬਹੁਤ ਘੈਂਟ ਆ।
ਹਾਂ ਆਹੋ ਠੀਕ ਹੈ। ਇਹਨੂੰ ਵੀ ਛੱਡਿਆ ਆਉਣਾ ਹੁਣ ਕੱਲ ਨੂੰ ਯਾਰ, ਛੱਡਿਆ ਆਉਣਾ ਤਾਂ ਅੱਜ ਹੀ ਛੱਡਣਾ ਤਾਂ ਨਹੀਂ, ਇਹ ਲੇਟ ਹੋ ਗਿਆ ਥੋੜਾ ਜਿਹਾ, ਤਾਂ ਹੀ ਆ ਬਾਉਣੇ ਲੇਟ ਹੋ ਗਿਆ ਕੰਮ, ਹੈ ਕਿ ਨਹੀਂ?
ਹੈਂ, ਵਾਓ। ਹੋਰ ਹੋਰ।
ਅੱਛਾ ਇੱਕ ਗੱਲ ਹੈ, ਖੇਤ ਬਣਦੇ ਬਹੁਤ ਵਧੀਆ, ਛੋਟੀ ਜ਼ਮੀਨ ਹੈ, ਜਦੇ ਸਾਡੀ ਸ਼ੱਕਰ ਪਾਉਣਾ ਘੁਲ ਜਾਂਦੇ ਆ।
ਹਾਂ, ਸ਼ੱਕਰ ਉਹ ਵੀ ਇਹ ਅਬ ਡਾਕਰ ਨਹੀਂ ਹੈ ਨਾ, ਭੱਸੀ ਵੀ ਨਹੀਂ ਹੈ,
ਹਾਂ ਹਾਂ, ਐ ਲੋਟ ਬਣ ਗਏ ਖੇਤ।
ਲੋਡ ਬਣ ਗਏ।
ਇਹਦਾ ਬਹੁਤ ਫਾਇਦਾ ਹੋਇਆ, ਜਿਹੜੇ ਪੱਟਾ ਸਾਫ਼ ਕਰੀਆਂ ਨਾ ਆਪਾਂ ਨੇ ਦੇਖ ਐ ਬਈ ਮੇਰੇ ਐ ਜਿਹੜਾ ਕੱਖ ਤਾਂ ਜਮੀ ਚੱਕ ਕੇ ਜਿਹੜਾ ਐ ਡੋਲ ਭਾਈ, ਜਿਹੜਾ ਕੱਖ ਦਾ ਮੇਰੇ ਉਰੇ ਉਰੇ
ਹਾਂ ਹਾਂ, ਹੋਊਗਾ।
ਐ ਜਿਹੜਾ ਥਾ, ਹੁਣ ਤੂੰ ਦੇਖ ਲੈ, ਐਨ ਸਾਫ਼ ਕਰੀਆਂ ਮੈਂ ਗੱਲ ਬਣ ਗਈ, ਖੇਤ ਐਨ ਚਮਕਦਾ ਹੁਣ।
ਚਮਕਦਾ ਹੀ ਐ ਨਾ।
ਹੋਰ ਸਵੇਰੋਂ ਬਾਈ ਸਾਨੂੰ 12 1 ਵੱਜ ਗਿਆ ਉਰੀ ਬੱਟਾ ਸਾਫ਼ ਕਰਦਿਆਂ ਨੂੰ।
ਆਓ ਜਾ ਮੈਂ ਆਇਆ ਤਾਂ ਹਾਂ, ਜਦ ਤੁਸੀਂ ਸਾਹ ਸਾਹ ਹੋਏ ਪਏ ਤੇ।
ਹੋਰ ਪਾਣੀ ਦੀ ਪੀ ਕੇ 2 ਲੀਟਰ ਦੀ ਬੋਤਲ।
ਹਾਂ, ਬਾਕੀ ਆਂਦਾ ਚਾਚੇ ਇੱਥੇ ਹੀ ਰਹਿ ਗਈ ਆ, ਬਹੁਤ ਹੁੰਦੀ ਤੇ ਪਹਿਲਾਂ, ਹੁਣ ਤਾਂ ਪੱਟੇ ਦਿੱਤੀ ਆਹ ਆਹ ਖਜੂਰਾਂ।
ਕਿਆ? ਖਜੂਰਾਂ? ਖਜੂਰਾਂ ਤਾਂ ਆਹ ਦੇ ਆਹ ਖੜੀਆਂ ਪੰਜ ਚਾਰ।
ਹਾਂ।
ਇਹ ਵੀ ਸਿਵੇ ਸੁਵੇ ਆ ਕਹਿੰਦੇ ਇਹ।
ਅੱਛਾ, ਤਾਂ ਖੜੀਆਂ ਨੇ।
ਪੁਰਾਣੇ ਪਤਾ ਨਹੀਂ ਆਏ ਨਹੀਂ ਝੱਲੀਆਂ ਝੁੱਲੀਆਂ ਦੇ ਹੋਣੇ ਕਿਸੇ ਦੇ।
ਹਾਂ।
ਉਹ ਤਾਂ ਹੀ ਖੜੀਆਂ ਇਹ, ਸਿਵਿਆਂ ਮਗਲਾ ਛੇੜਦਾ ਨਹੀਂ ਬਹੁਤੀਆਂ ਚੀਜ਼ਾਂ, ਹੈ ਕਿ ਨਹੀਂ?
ਹਾਂ। ਇੱਕ ਹੋਰ ਆ, ਇੱਕ ਨਾ ਉਹ ਨਹੀਂ ਤੇ ਪਾਏ ਕਰਦੇ, ਮੈਨੂੰ ਕਹਿੰਦਾ ਉਹ ਜ਼ਿਆਦਾ ਲਮਕਮਾ ਜਾ।
ਬਬੋਲੇ। ਬਬੋਲੇ ਹੋਏ ਕਰਦੇ ਤੇ।
ਉਹ ਦੇ ਲੈ ਹਲੇ ਕਹੀ ਕਢਾਈ ਕੱਢਦੇ ਆ।
ਉਹ ਆ ਲੈਣਾ ਪਾਉਂਦੇ, ਉਹ ਝੂੰਡ ਨਹੀਂ ਰਹੇ ਯਾਰ ਹੁਣ।
ਹਾਂ।
ਝੂੰਡ ਰਹਿ ਗਏ ਨਦੀਆਂ 'ਚ। ਹੁਣ ਤਾਂ ਗੰਨੇ ਦੇ ਪੱਤੇ ਨੂੰ ਪਾੜਦੇ ਆ ਉਹ, ਉਹਦਾ ਬਣਾਉਂਦੇ ਆ।
ਹਾਂ।
ਅਰ ਦੇਖ ਲੈ ਤੂੰ ਕਿੱਕਣਾ ਬੁਣਦੇ ਆ ਉਹ, ਵਿੱਚੇ ਬੈਠਣੇ ਦੀ ਜਗ੍ਹਾ ਕਰਦੇ ਆ ਉਹ, ਥੱਲੇ ਨੂੰ ਵੜਦੇ ਆ, ਵਿੱਚ ਬਹਿੰਦੇ ਆ।
ਉਹਦੀ ਬਣਾਈ ਦੇਖ ਲੈ ਉਹਨਾਂ ਦੇ। ਹਾਂ। ਵਿੱਚ ਬਹਿੰਦੇ ਆ। ਉਹ ਸੱਪ ਸਰੂਪੀ ਤੇ ਹੁੰਦਾ ਨਾ ਬਿੱਲੀ ਪਾਲੀ।
ਨਾਲ ਵਾਲੀ ਬਿੱਲੀ ਆ, ਸੱਪ ਚੜ ਜਾਂਦਾ ਬਾਈ ਉੱਪਰ।
ਚੜ ਜਾਂਦਾ।
ਸੱਪ ਇਹ ਖਜੂਰ ਦੇ ਉੱਪਰ ਚੜ ਜਾਂਦਾ, ਉਹਦੇ ਆਂਡੇ ਉਂਡੇ ਪੀਣ।
ਅੱਛਾ।
ਇਹ ਖਜੂਰ ਪਤਾ ਬਹੁਤ ਛੇਤੀ ਚੜਦਾ ਉਹ ਸੱਪ।
ਅੱਛਾ।
ਤੇ ਲਾੜੂ ਕਿੰਨੀ ਉੱਚੀ ਹੈ, ਇਹਦੇ ਉੱਪਰ ਚੜ ਜਾਂਦਾ ਇਹਨ। ਹਾਂ ਹਾਂ, ਬਹੁਤ ਚੜ ਜਾਂਦਾ ਉੱਪਰ।
ਆ ਗਿਆ ਹੋ ਗਿਆ।
ਦਾ ਹੌਰਨ ਮਾਰਦਾ ਉਹ।
ਕਿਆ ਹੋ ਗਿਆ ਉਹਨੂੰ?
ਇਹਦੇ ਬਾ ਹੁੰਦੇ ਆ ਤੇਰੇ ਜਿੱਥੇ ਖਜੂਰ ਦਾ ਪੱਤਾ ਝੜਦਾ, ਫੌਡੇ ਬਣ ਜਾਂਦੇ ਆ।
ਹਾਂ। ਅੱਛਾ।
ਫੌਡੇ ਬਣ ਕੇ ਨਾ ਫਿਰ ਉਹਦੇ ਵਿੱਚ ਫਸ ਫਸ ਕੇ ਚੜੀ ਜਾਂਦਾ ਸੱਪ,
ਆਹੋ ਆਹੋ, ਪੈਰ ਜੇ ਪੈਰ ਜੇ ਬਣੀ ਜਾਂਦੇ ਉਹਦੇ।
ਆਏ ਗੋਲ ਚੜੀ ਜਾਂਦਾ ਫਿਰ। ਹਾਂ ਆ ਬਲਪੀ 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 ਬਲਪੀ,
ਇਹ ਲਓ ਬਾਈ, ਚਾਚੇ ਦਾ ਮੂੰਹ ਥੋੜਾ ਜਿਹਾ ਘਟ ਗਿਆ ਤਾਂ ਦੇਖਣੇ ਤੇ।
ਉਹ ਫਿਰ ਕਾਲਾ ਕਾਲਾ ਜਿਹਾ ਮੂੰਹ ਲੱਗੀ ਜਾਂਦਾ ਹੈ ਕਿ ਨਹੀਂ?
ਹਾਂ। ਹੋਰ
ਉਹ ਤਾਂ ਚਾਚਾ ਸੁਨੱਖਾ ਏ।
ਇਹ ਦੱਸਣ ਦੀ ਲੋੜ ਨਹੀਂ।
ਹਾਂ ਥੋੜੀ ਹੈ ਯਾਰ, ਦੇਖੀ ਨਾ ਕਹਿੰਦਾ ਗਿੱਲ ਘੱਟ ਆ ਬਾਬਾ, ਕਹਿੰਦਾ ਗਿੱਲ ਘੱਟ ਲੱਗਦੀ ਆ ਮੈਨੂੰ।
ਗਿੱਲ ਬਹੁਤ ਆ।
ਆ ਥੋੜੀ ਗਿੱਲ ਆ ਲੈ,
ਨਾ ਨਾ, ਗਿੱਲ ਬਹੁਤ ਆ। ਉਹ ਨਾਲੇ ਗੰਨੇ ਨੇ ਜੰਮੇ ਆਉਣਾ, ਗੰਨੇ ਨੂੰ ਇੰਨੀ ਕੇ ਬਹੁਤ ਆ।
ਇਹਦਾ ਫਾਲੇ ਬਹੁਤ ਲਾਉਂਦਾ ਵੀ ਥੋੜੇ ਘੱਟ ਰੱਖ, ਦੂਰ ਨੂੰ ਆਵੇ ਫਾਲੇ ਘੁੱਜ ਜਾਂਦੇ ਆ ਫਿਰ, ਹੈ ਕਿ ਨਹੀਂ?
ਬਿਲਕੁਲ। ਹੂੰ। ਨਾ ਯਾਰ, ਗਿੱਲ ਲੱਡੂ ਦਾ ਦੇਖ ਲੈ ਬਸ।
ਪੂਰੀ ਗੱਲ ਆ ਬਾਈ। ਇਹਦਾ ਮੇਰੀ ਗੱਲ ਸੁਣ ਲੈ, ਜੇ ਹੁਣ ਕੱਲ ਨੂੰ ਤਿੰਨ ਵਾਰੀ ਸੁਹਾਗਾ ਵੱਜ ਗਿਆ ਇਹਦੇ ਪਰ, ਇਹਦੇ ਚੜ ਜਾਣਾ ਗਿੱਲਾ ਫੁੱਲ।
ਹੂੰ। ਚੜ ਜਾਣਾ।
ਹੁਣ ਇਹਦੇ ਮਾ ਆਹੀ ਚੱਕਰ ਹੈ, ਹੁਣ ਐਵੇਂ ਨਾ ਸੁਹਾਗਾ ਮਾਰਿਆ ਵਾ ਤਿੰਨ ਵਾਰੀ, ਹੁਣ ਤੈਨੂੰ ਉੱਪਰ ਚਿੱਟਾ ਚਮਕਦਾ ਫਿਰ।
ਅੱਛਾ।
ਤੇ ਇੱਥੇ ਤਾਂ ਐ ਪੱਟ ਲੈ, ਆ ਗਿੱਲ ਪਈ ਆ, ਆ ਗਿੱਲ ਹੈ ਥੱਲੇ।
ਲੈ ਗਿੱਲ ਆ ਇਹ, ਹੋਰ ਕਿਆ ਇਹ।
ਹੁਣ ਇੱਕ ਹੀ ਟਾਇਟ ਇਹਨੂੰ ਕਰ ਦੇਣਾ, 2-4 ਦਿਨ ਮੈਂ ਤਾਂ ਭਈਆ ਮਿਲੂੰਗਾ ਹੀ ਹੈ।
ਮਿਲ ਜਾਣੇ, ਮਿਲ ਜਾਣੇ, ਮਿਲ ਜਾਣੇ।
ਹੋਰ ਕਿਆ
ਉਹ ਚੜੇ ਹੋਏ ਆ ਟ੍ਰੇਨ, ਉਹਨਾਂ ਨੇ ਆ ਜਾਣਾ।
ਕਹਿੰਦਾ ਤਾਂ ਹੈਗੇ ਚੜੇ ਵੇ, ਹਲੇ ਪਤਾ ਨਹੀਂ ਕਦ ਚੜਨਾ। ਚੜੇ ਵੇ ਤਾਂ ਹੈਗੇ ਆ, ਪਹਿਲਾਂ ਕਹਿੰਦਾ 2 ਦਿਨ ਨੂੰ ਚੜਨਾ ਆ, ਹੁਣ ਫੇਰ ਲੇਟ ਹੋ ਗਏ।
ਹਾਂ। ਮੰਨੂ ਇੱਧਰ ਨੂੰ ਆਇਆ, ਆਵਾਜ਼ ਨਹੀਂ ਆਉਂਦੀ।
ਹਾਂ ਹਾਂ, ਫਾਲੇ ਤੇ ਚੱਲਣੀ ਆ। ਰੁਪਿਆ ਵੀ 60-70 ਹਜ਼ਾਰ ਲੱਗਿਆ ਵਾ, ਕਹਿੰਦਾ ਫਾਲੇ ਬਹੁਤ ਵਧੀਆ ਚੱਲਦੇ ਆ।
ਕਿਆ ਕਹਿੰਦਾ?
ਹੈ ਹਾਂ, ਫਾਲੇ ਤਾਂ ਵਧੀਆ ਚੱਲਣੀ ਹੈ, ਪੈਸੇ ਬਹੁਤ ਲੱਗੇ ਵੇ ਆ।
ਹਾਂ। ਹੋਰ ਨਹੀਂ,
ਪਰ ਇੱਕ ਗੱਲ ਹੈਗੀ ਦੁੱਲੇ ਰਾਮਾ ਬਾਈ, ਕਲਾ
ਕੁਆਲਿਟੀ ਆ।
ਕਾਰੀਗਰ ਬਹੁਤ ਹੈ, ਕੁਛ ਵੀ ਹੈ ਚਾਹੇ, ਕਾਰੀਗਰ ਬਹੁਤ ਹੈ।
ਹਾਂ, ਕੁਛ ਵੀ ਆ। ਇਹ ਤਾਂ ਉਹ ਸੱਟ ਜੀ ਵੱਜ ਗਈ ਆ, ਉਹਦੇ ਕਰਕੇ ਥੋੜਾ ਜਿਹਾ।
ਥੋੜਾ ਜਿਹਾ ਉਹਦੇ ਸੱਟ ਜੀ ਲੱਗਣੇ ਕਰਕੇ ਉਹ ਹੋ ਗਿਆ ਵੀ ਹੁਣ ਤਾਂ ਦੇਖਿਆ ਫੁੱਲ ਤਾਰੇ ਪਏ ਥੱਲੇ ਫੜਨਾ।
ਹਾਂ।
ਹੈ।
ਹੋਰ ਕਿਆ।
ਵੀ ਘੱਟ ਲਾ ਲਾ ਤੂੰ ਮਾੜੀ ਜਿਹੀ।
ਆ ਲਾਈਟ ਲੈਣ ਦਾ ਕਹਿੰਦਾ ਖਰਾਬ ਹੋ ਗਈ ਜੀ।
ਉਹ ਖਰਾਬ ਨਹੀਂ ਹੋਈ, ਇਹਦੀ ਗਾਰੰਟੀ ਆ ਬਾਈ ਲਾਈਟ ਦੀ।
ਅੱਛਾ।
ਇਹਨੂੰ ਕਿਹਾ ਮੈਂ ਮੋੜ ਕੇ ਦੇ ਕੇ ਲੈ ਕੇ ਦੁਬਾਰਾ ਆ ਵੀ।
ਹਾਂ, ਉਹ ਬਾਈ ਜਿਹੜੀ ਚਿੱਟੀ ਲਾਈ ਹੁੰਦੀ ਆ ਹੈ।
900 900 ਦੀ ਇੱਕ ਲਾਈਟ ਹੈ, 900 ਦੀ ਇੱਕ ਹੈ, 1800 ਦੀਆਂ ਹੋ ਗਈਆਂ ਦੋ ਇਹ।
ਫੇਰ ਕਿੱਥੇ ਲਿਆ ਹੋਇਆ? ਸਰਹੰਦ ਦੇ।
ਸਰਹੰਦ ਤੇ ਕਹਿੰਦਾ ਬਾਈ ਦੁਕਾਨ 'ਚ ਸਿੱਟਦੀ। ਹੁਣ ਚਿੱਟੀਆਂ ਬਣਦੀਆਂ ਨੇ ਘੰਟੇ ਕਿ ਸਹੀ, ਇੱਕ ਪੀਲੀ ਬਣ ਲੱਗ ਜਿਹੜਾ ਆਪਣੇ ਆਪ, ਇੱਕ ਚਿੱਟੀ ਬਣ ਲੱਗ ਜਾਣਾ।
ਜੇ ਸਾਲੀ ਖਰਾਬ ਆ ਫਿਰ ਤਾਂ ਸ਼ੁਰੂ ਤੋਂ ਹੀ ਬਣਨੀ ਚਾਹੀਦੀ ਸੀ।
ਹੋਰ ਉਹ ਨਹੀਂ ਗਰਮ ਹੋ ਗਿਆ ਹੁੰਦੀਆਂ, ਪਤਾ ਨਹੀਂ ਕਾਹਤੇ ਹੁੰਦੀਆਂ ਇਹ।
ਗਰਮ ਹੁੰਦੀ ਆ ਫਿਰ ਉਹ।
ਫਿਰ ਇਹ ਨਾ ਹੁਣ ਮਹਾ ਇਹਨੂੰ ਬਦਲ ਤੂੰ, ਠੀਕ ਨਹੀਂ ਗੱਲ ਜਾਂ ਗਾਰੰਟੀ 'ਚ ਹੈ।
ਯਾਰ ਗਾਰੰਟੀ ਚ ਆ।
ਹਾਂ
ਹੁਣ ਅਸੀਂ ਸਕੂਟਰੀ ਦੀ ਬੈਟਰੀ ਲੈ ਆਏ ਕੱਲ ਬਦਲਾ ਕੇ ਤਿੰਦੇ ਦੀ ਗਾਰੰਟੀ ਚ ਦੀ।
ਹਾਂ ਅੱਛਾ ਹਾਂ ਬਈ ਠੀਕ ਹੈ ਯਾਰ, ਠੀਕ ਹੈ।
ਹਾਂ
ਮੈਂ ਸਾਹਿਬ ਜੀ ਉਧਰ ਤਾਂ ਹੀ ਕਹਿੰਦਾ ਮੈਂ ਘੋੜਾ ਉਰੇ ਛੱਡ।
ਹਾਂ,
ਹੁਣ ਇੱਥੇ ਤੇ ਤੂੰ ਦੇਖ ਲੈ ਜਾਂ ਐ ਆਲੇ ਦੁਆਲੇ ਘਮਾਵੇ 4 ਕਿੱਲਿਆਂ ਦੇ ਕਿੰਨੀ ਬਾਟ ਬਣ ਜਾਣੀ ਹੈ।
ਹੋਰ ਕੀ।
ਮੈਂ ਘਰ ਲਾ ਤੇ ਯਾਰ, ਇੱਥੇ ਕਿਹੜੇ ਬੀਜਣਾ 5-4 ਦਿਨ।
ਨਾ ਉਹ ਭਜਾ ਲਵੇ ਉਰੇ।
ਮੈਂ ਇੱਥੇ ਲੈ ਜਾਏਗਾ, ਇੱਥੇ ਕਿਹੜੇ ਰੋੜਾ ਕੋਈ।
ਦੌੜਾਂ ਆ ਗਈਆਂ ਨਾਲੇ 19 ਦੀਆਂ, 19 20 ਦੀਆਂ ਪਤਾ ਨਹੀਂ।
ਹੋਰ ਕਿਆ। ਆਹੋ ਇੱਥੇ ਲੌਸਮੈਂਟ ਹੋਈ ਤੀ, ਮੈਂ ਕਿਹਾ ਇੱਥੇ ਛੱਡ ਇਹਨੂੰ, ਸਾਫ ਖੇਤ ਹੈ ਨਾ।
ਹਾਂ, ਆਪਣੇ ਪਿੰਡ 'ਚ ਦੋ ਤਿੰਨ ਪਿੰਡਾਂ 'ਚ ਇੱਕ ਇੱਕ ਜਣੇ ਨੂੰ ਰੱਖੀ ਪਈ ਆ ਘੋੜੀ।
ਪਹਿਲਾਂ ਹੈ ਜਾਂਦੀਆਂ ਯਾਰ ਕਈ ਵਾਰ।
ਜੇ ਤਾਂ ਹੋਵੇ ਤਿੰਨ ਤਿੰਨ ਚਾਚੇ ਚਾਰ ਚਾਰ ਕੋਲ, ਫੇਰ ਤਾਂ ਰਾਹ ਅਗਲਾ ਬਣਾ ਕੇ ਰੱਖਦਾ ਟਰੈਕ।
ਆਓ ਫੇਰ ਤਾਂ ਅਗਲਾ ਰਸਤਾ ਸਵਾਰ ਲੈਂਦਾ, ਫਿਰ ਰਸਤਾ ਸਵਾਰ ਲੈਂਦਾ ਅਗਲਾ।
ਹਾਂ ਹਾਂ, ਕੱਲਾ ਬੰਦਾ ਹੁਣ ਕਿੱਧਰ ਨੂੰ ਹੋਵੇ।
ਅਗਲਾ ਕਹਿੰਦਾ ਚੱਲ ਉੱਥੇ ਛੱਡ ਦੇ ਜਾ ਕੇ, ਹੁਣ ਇਕੱਲਾ ਬੰਦਾ ਕਿਆ ਕਰੇ। ਆਹੋ ਹੈ ਤਾਂ ਔਖਾ ਉਹਨੂੰ, ਫਿਰ ਆਲੇ ਦੁਆਲੇ ਵੀ ਜਾਣਾ ਪੈਂਦਾ ਉਹਨੂੰ ਕਿਧਰੇ ਨਾ ਕਿਧਰੇ।
ਹਾਂ,
ਮੈਂ ਇੱਕ ਬੰਦਾ ਹੋਰ ਰੱਖ ਨਾਲ, ਠੀਕ ਨੀ।
ਬੰਦਾ ਜੇ ਕਿਸੇ ਕੋਲ ਘੋੜੀ ਹੁੰਦੀ ਆਪੇ ਬੰਦਾ ਰਲ ਗਿਆ ਉਹਦੇ ਨਾਲ।
ਹੋਰ ਕਿਆ। ਫਿਰ
ਬਾਕੀ ਬੱਦਲ ਜਿਹਾ ਵੀ ਹੁੰਦਾ ਚਾਚੇ ਅੱਜ ਤਾਂ।
ਬੱਦਲ ਦਾ ਬਾਈ ਹੁਣ ਇਸ ਦਾ ਕਹਿੰਦਾ ਰਾਤ ਨੂੰ ਮੋਟਰ ਚਲਾ ਕੇ ਆਉਣੀ ਮੰਡ 'ਚ।
ਅੱਛਾ, ਉਹ ਬਾਈ 2 ਤਰੀਕ ਨੂੰ ਦੱਸਿਆ ਹੋਇਆ, ਤੁਸੀਂ ਰਹਿਣ ਦਿਓ।
ਮਹਾ ਦੇਖ ਲਿਆ ਯਾਰ, ਪਹਿਲੀ ਥਾਈਂ ਮਹਾ ਦੇਖ ਲੈ, ਉਹਦੇ ਬਾਅਦ ਦੇਖਾਂਗੇ, ਠੀਕ ਨੀ ਗੱਲ।
ਹਾਂ ਹੋਰ
ਨਾ ਹੁਣ ਇਹ ਜੇ ਮਾ ਬੱਦਲ ਮਾ ਹਵਾ ਦਾ ਪਤਾ ਘੜੀ ਮਾ ਜਾਂਦੀ ਹੈ।
ਘੜੀ ਚ।
ਆ ਰੇਤੇ ਜਾਂ ਮੈਂ ਕਣਕ ਇੱਥੇ ਰੇਤ ਆਰੇ ਛੋਟੀ ਜ਼ਮੀਨ ਆਹ, ਪਰਸੋਂ ਜਿਹੜੀ ਹਵਾ ਆਈ ਉਹਨੇ ਕਣਕ ਦੇ ਤੱਗੀਆਂ ਸਿੱਟਤੀਆਂ।
ਹਾਂ
ਆਹ ਜਿਹੜੀ ਬੱਲ ਪਈ ਵੀ ਆ ਹੁਣ ਕਣਕ ਨੂੰ, ਉਹ ਫਿਰ ਹੌਲੀ ਪੈ ਜਾਂਦੀ ਆ।
ਇੱਕ ਹੋਰ ਦੇਖਿਆ ਮੈਂ ਚ ਜਿਹੜਾ ਰੇਤਾ ਏ, ਇਹਦੇ ਚ ਹੁਣ ਮਾਰਚ 'ਚ ਪਾਣੀ ਲੱਗਦਾ ਇਹਨੂੰ ਰੇਤੇ ਨੂੰ ਇੱਕ ਨਾ, ਮਾਰਚ ਦੇ ਐਂਡ ਵਿੱਚ ਨੂੰ।
ਹਾਂ ਹਾਂ ਹਾਂ
ਉਹਦੇ ਬਾਅਦ ਹਾਲੀ ਕਣਕ ਹੋਰੇ ਬਣ ਜਾਂਦੀ, ਜਿਕਣਾ ਉਹਨੂੰ ਹਵਾ ਜੀ ਪੈ ਜਾਂਦੀ ਆ।
ਹੋਰ ਕਿਆ।
ਹਜੇ ਡਾਕਰ ਝੱਲ ਲਾਂਦੀ ਝੱਲ ਇਹ ਰੇਤਾ ਨਹੀਂ।
ਹਾਂ ਰੇਤਾ ਨਹੀਂ। ਉਹ ਜੇ ਮੇਰੇ ਇੱਕ ਹੋਰ ਦੇਖ ਇੱਧਰ ਤੂੰ, ਜਿਹੜੇ ਜਵੀ ਲੈਣ ਆਉਂਦੇ ਕਹਿੰਦੇ ਬਾਈ ਸਾਨੂੰ ਬੂਟੇ ਹੀ ਦੇ ਦਿਓ।
ਮੈਂ ਤਾਂ ਉੱਥੇ ਹਾਂ ਹਾਂ
ਮੈਂ ਤੁਸੀਂ ਜਵੀ ਜਾਂਦੇ ਤਾਂ ਹੈਗੇ ਆ।
ਹਾਂ,
ਕਹਿੰਦੇ ਨਹੀਂ ਅਸੀਂ ਬੂਟਾ ਦਾ ਵੀ ਸੌਦਾ ਕਰ ਲੈਂਦੇ ਆ। ਮੈਂ ਫੇਰ ਗਾਹਾਂ ਆਇਓ ਕਣਕ ਚ ਜਾਂ ਧਾਨ ਕਣਕ ਵੱਢ ਹੋਊਗੀ।
ਬੂਟੇ ਲੈ ਨੂੰ ਡੈਮੋ ਦਿਖਾ ਦੇ, ਇੱਕ ਖੜਾ ਮੇਰਾ ਉੱਥੇ
ਮੈਂ ਠੀਕ ਆ, ਮੈਂ ਕੋਈ ਗੱਲ ਨੀ, ਮੇਰਾ ਨੰਬਰ ਲਿਖ ਕੇ ਲੈ ਗਿਆ।
ਕਿ ਲਿਆ ਥੋੜਾ ਹੱਥ ਖੋਲੀਏ।
ਮੈਂ ਕਣਕ ਚੀਜ਼ ਆਇਓ ਫਿਰ, ਠੀਕ ਨੀ ਗੱਲ। ਮੈਂ ਕਹਿੰਦਾ ਬੂਟੇ ਵੀ ਲੈਂਦੇ ਸੌਦਾ ਕਰਦੇ ਅਸੀਂ।
ਅੱਛਾ, ਬੂਟੇ ਲੈਣੇ ਹੈ। ਅੱਛਾ, ਫਿਰ ਤੁਸੀਂ ਆਪਣੇ ਵਾਲਾ ਦਿਖਾਉਣਾ ਦਾ ਉੱਥੇ ਵਾਲੇ ਦਾ।
ਉਹ ਹੁਣ ਤਾਂ ਕਣਕ ਖੜੀ ਆ ਯਾਰ, ਦਿਖਾਉਣੇ ਤਾਂ ਮੈਂ ਬੂਟੇ ਦਿਖਾਤੇ, ਮੈਂ ਇਹ ਜਿਹੀ ਆ, ਇਹਦੇ ਮਾੜੇ ਮੋਟੇ ਬਦਲੇ ਹੋਣਗੇ।
ਹਾਂ ਹਾਂ ਹਾਂ,
ਮੈਂ ਕਿਹਾ ਠੀਕ ਆ ਗੱਲ।
ਫਿਰ ਕੀ ਕਹਿੰਦਾ?
ਮੈਂ ਕਣਕ ਖੜੀ ਆ, ਕਣਕ ਬਹੁਤ ਟੌਪ ਦੀ ਖੜੀ ਉੱਥੇ, ਕਣਕ ਖੜੀ ਆ ਇੱਕ ਨੰਬਰ।
ਹਾਂ
ਹੁਣ ਇਹੋ ਜਿਹੇ ਮੈਂ ਕਣਕ ਯਾਰ ਦੇ ਕੇ ਕੁਛ ਨਹੀਂ ਬਣਨਾ ਫਿਰ।
ਹੋਰ
ਜੇ ਕਣਕ ਘੱਟ ਤੇ ਘੱਟ 30,000 ਦੀ ਕਣਕ ਹੋਣੀ ਆ, ਹੈ ਕਿ ਨਹੀਂ?
ਹਾਂ ਫਿਰ ਤੂੜੀ ਤੂੜੀ ਫਿਰ
ਫਿਰ ਕਿਆ ਫਾਇਦਾ। ਹੋਰ ਫਿਰ ਤੂੜੀ ਤੂੜੀ ਫਿਰ ਤੇਰੇ ਤੇ ਤੂੜੀ ਕਿੰਨੀ ਮਹਿੰਗੀ ਹੈ, ਤੂੜੀ ਦਾ ਵੀ ਤਾਂ ਫਾਇਦਾ ਹੀ ਹੈ।
ਤੂੜੀ।
ਹਾਂ।
ਆਪਣੀ ਵਢਾਈ ਕਢਾਈ ਤਾਂ ਤੂੜੀ ਓ ਮੋੜ ਜਾਂਦੀ ਆ।
ਲੈ ਹੋਰ।
ਕਣਕ ਉਹਦੀ ਆ ਬਸ।
ਹਾਂ, ਥ੍ਰੈਸ਼ਰ ਖੜਾ ਕੇ ਆਉਣਾ ਤਾਂ ਉਹ ਨਹੀਂ ਖੜਾ ਹੁੰਦਾ। ਦੁੱਲੇ ਨੂੰ ਕਿਹਾ ਤਾਂ ਮੈਂ ਝਰਨਾ ਬਦਲ ਦੋ, ਠੀਕ ਨਹੀਂ ਗੱਲ?
ਬਾਕੀ ਬਾਈ ਸਾਡਾ ਜਿਹੜਾ ਕੈਮਰਾਮੈਨ ਆ, ਉਹਨੇ ਖਲਾਇਆ ਵਾ ਬੋਲਟ।
ਹਾਂ।
ਉਹ ਕਹਿੰਦਾ ਕੱਲਾ ਕੱਲਾ ਕਰਿਆ ਪਿਆ।
ਉਹਨੂੰ ਠੀਕ ਠੀਕ ਸਾਨੂੰ ਹੋ ਗਿਆ ਹਨੇਰਾ।
ਹਾਂ।
ਜੇ ਹੁਣ ਨਹੀਂ ਪਾਉਂਦੇ ਫਿਰ ਔਖਾ ਹੁੰਦਾ ਕੰਮ, ਹੈ ਕਿ ਨਹੀਂ?
ਔਖਾ ਹੁੰਦਾ, ਹੋਰ ਕਿਆ।
ਸਾਡਾ ਕੱਲ ਅੱਜ ਵੀ ਟਾਈਮ ਵਿਗੜ ਗਿਆ।
ਨਹੀਂ, ਬਾਕੀ ਬਾਈ ਆਹ ਕੰਮ ਉਹਦਾ ਇਹ, ਉਹਨੂੰ ਵਧੀਆ ਲੱਗਦਾ।
ਹਾਂ।
ਕੈਮਰੇ ਵਾਲਾ।
ਹੋਰ ਕਿਆ, ਨਹੀਂ ਤਾਂ ਸਵੇਰ ਦੇ ਤਾਂ ਅਸੀਂ ਸਵੇਰ ਦੇ ਖੇਤ ਪਈ ਐ। ਜਾਂ ਫਿਰ ਉਹ ਨਹੀਂ ਆਇਆ, ਫਿਰ ਸਾਨੂੰ ਹਥਿਆਰ ਚੱਕਣਾ ਪਿਆ ਹੁਣ, ਹਨੇਰੇ ਹੋਏ ਉਹ।
ਹਾਂ। ਉਹ ਤਾਂ ਥੋੜਾ ਜਿਹਾ ਕੰਮ ਕਰਾਉਣ ਗਿਆ ਹੋਣਾ।
ਹਾਂ, ਉਹ ਕਹਿੰਦਾ ਖੰਡਾਏ ਦਿੱਤਾ। ਮੈਂ ਖੰਡਾ ਤਾਂ ਉਹਨੂੰ ਇਕੱਠਾ ਕਦ ਕਰੂੰਗੇ?
ਇਕੱਠਾ, ਹੋਰ ਕਿਆ।
ਹੈ ਕਿ ਨਹੀਂ? ਹਾਂ, ਵੀ ਇਕੱਠਾ ਕਦ ਕਰੂੰਗੇ ਇਹਨੂੰ?
ਇਕੱਠਾ ਮੈਨੂੰ ਮੁਸ਼ਕਿਲ ਲੱਗਦਾ, 9-10 ਵਜਾ ਦੇਣੇ ਉਹਨਾਂ ਨੇ।
ਹੋਰ।
ਇਹ ਕਿਹੜੇ ਬਲਟੀਨਾ ਏ?
ਹਾਂ, ਨਾ ਠੀਕ ਹੈ। ਮੈਨੂੰ ਕਹਿੰਦਾ ਤੂੰ ਵੀ ਚੱਲ ਇਹਨੂੰ ਲੈ ਕੇ, ਮੈਂ ਕਿਹਾ ਸਾਡਾ ਹਸਪਤਾਲ ਹੋਰ ਆ, ਤੇਰਾ ਹੋਰ ਹੈ।
ਕਿ ਸਾਡਾ ਤਾਂ ਸਰਕਾਰੀ
ਮੈਂ ਬੋਲਟ ਆ ਜਾਣਾ, ਬੋਲਟ ਵਾਲੇ ਪਾਸੇ ਜਾਣਾ, ਪਲਟੀਨੇ ਵਾਲੇ ਪਾ। ਹੈ ਕਿ ਨਹੀਂ?
ਨਹੀਂ ਕਿ ਫੌਜੀ ਕੋਟੇ ਚੋਂ ਆ, ਉੱਥੇ ਰਹਿਣਾ ਨਹੀਂ ਪੈਂਦਾ।
ਹਾਂ, ਨਾ ਠੀਕ ਹੈ। ਹਾਂ।
ਹਲੇ ਬਹੁਤ ਲਾਉਂਦਾ ਇਹਦਾ। ਲੈ ਭਾਈ ਚਾਚੇ।
ਖਿੱਚਦਾ ਖੇਤ ਅੱਧਾ ਤਾਂ ਖਿੱਚਤਾ ਇਹਨੇ।
ਹੋਰ।
ਹੈਂ? ਫਾਂਡ ਬਹੁਤ ਜਾਂਦਾ ਫਾਲੇ ਭਾਈ। ਖਿੱਚੀ ਦਾ ਅੱਧਾ ਖੇਤ ਗਿਆ, ਅੱਧੇ ਤੇ ਅੱਧੇ ਗਿਆ। ਇਹਦਾ ਆਇਆ ਆਪਣੇ ਮਗਰੇ ਬਸ ਵਾਹ ਕੇ।
ਹਾਂ।
ਹੈ ਕਿ ਨਹੀਂ?
ਟਾਈਮ ਕਿੰਨਾ ਹੋ ਗਿਆ? ਟਾਈਮ ਹੋ ਗਿਆ।
ਟਾਈਮ ਤਾਂ 6:30 ਹੋ ਗਏ ਨੇ। 6:45। 6:45 ਹੋ ਗਏ।
6:45। ਕਿਆ ਏ?
ਗਿੱਲ ਦੇਖਦਾ ਮੈਂ।
ਉਹ ਗਿੱਲ ਦਾ ਬਹੁਤ ਆ।
ਵਾਧੂ ਗਿੱਲ ਆ ਯਾਰ।
ਬਹੁਤ ਆ।
ਉਹ ਵਾਧੂ ਗਿੱਲ ਆ, ਹੋਰ ਚੜ੍ਹ ਜਾਣੀ ਜਾਂ ਇੱਥੋਂ ਅੱਗਾ ਬਚਣਾ।
ਜਾਂ ਤੁਸੀਂ ਸਾਈਡ ਕੱਢਣੇ, ਉਹਨੇ ਹੋਰ ਕੱਢ ਲਿਆਉਣੀ ਥੱਲੇ
ਹੋਰ। ਹੁਣ ਤਾਂ ਹੀ ਇਹਨੂੰ ਵਿੜੇ ਪਿਆ, ਕੰਮ ਨਿਬੜੇ ਯਾਰ ਗੰਨੇ ਦਾ, ਗੰਨੇ ਦਾ ਕੰਮ ਨਿਬੜ ਗਿਆ, ਫਿਰ ਵਿਹਲੇ ਹੋ ਜਾਣਾ ਸੀ।
ਵਿਹਲੇ ਹੋ ਜਾਣਾ।
ਫਿਰ ਉੱਧਰ ਹੈ ਕੰਮ ਜਿਹੜਾ ਸਿੱਟਣੇ ਨੂੰ ਰਹਿੰਦਾ ਉਹ, ਠੀਕ ਨਹੀਂ ਗੱਲ? ਇੱਕ ਕਣਕਾਂ ਨੂੰ ਪਾਣੀ ਲਾ ਦਈਏ।
ਤੁਸੀਂ ਤਾਂ ਵੀ ਦੇਖ ਕੇ ਹੀ ਲਾਇਓ ਚਾਚੇ ਹੁਣ।
ਦੇਖ ਕੇ ਹੀ ਲਾਉਂਗੇ। ਅੱਜ ਪਹਿਲੀ ਤਾਂ ਪਹਿਲਾਂ ਲਾਉਣਾ ਨਹੀਂ, ਪਾਣੀ ਪਿਆ ਕਹੀ ਜਾਵੇ ਯਾਰ।
ਉੱਥੇ ਸਾਲੀ ਡਾਕਰ ਹੈਗੀ ਆ, ਸੁੱਕਣਾ ਨਹੀਂ ਸੁੱਕਣਾ ਨਹੀਂ।
ਡਾਕਰ ਹੈ, ਜੇ ਪਾਣੀ ਖੜ ਗਿਆ ਨਾ ਉੱਥੇ ਫਿਰ ਸਤਿ ਸ੍ਰੀ ਅਕਾਲ ਹੈ।
ਹਾਂ ਮੈਂ ਫੇਰ ਨਹੀਂ, ਫੇਰ ਤਾਂ ਚਾਚੇ ਉੱਥੇ ਮੈਂ ਤੇ ਦੇਖ ਦੇਖ ਕੇ ਉੱਥੇ ਜੇਸੀਬੀ ਨਾਲ ਟੋਏ ਬਣਾਉਣੇ ਪੈਂਦੇ।
ਇਹਨੇ ਪੈ ਵੀ ਜਾਣਾ ਮੀਂਹ ਨਾਲੇ ਦੇਖ ਲਈ ਤੂੰ। ਫੇਰ ਰੇਤਾ ਨਿਕਲਦਾ ਥੱਲੇ ਤਾਂ ਪਾਣੀ ਪੀਂਦੀ ਆ ਉਹ।
ਹਾਂ ਤਾਂ ਪਾਣੀ ਪੀਂਦਾ ਉਹ।
ਡਾਕਰ ਹੈ, ਹੁਣ ਫੇਰ ਪੈ ਗਿਆ ਉਹਦੇ ਪਰ ਚਾਰ ਚਾਰ ਉਂਗਲ ਪਣਾ ਇੱਥੋਂ, ਤਿੰਨ ਤਿੰਨ ਚਾਰ ਚਾਰ ਉਂਗਲ ਪਣਾ ਪੈ ਗਿਆ ਹੋਰ ਉਹਦੇ ਇੱਥੇ।
ਚੱਲੀ ਜਾਂਦਾ ਕੰਮ।
ਫੇਰ ਜੇ 3 ਕੁ ਫੁੱਟ ਪੱਟੇ ਤੇ 4 ਫੁੱਟ ਪੱਟੇ ਤੇ ਰੇਤਾ ਨਿਕਲਦਾ ਥੱਲੇ ਤੇ ਕੱਕਾ।
ਨਾਲ ਜਿਹੜੀ ਉਹ ਮੋਟਰ ਦੀ ਉਹ ਚੱਲਦੀ ਆ ਹੁਣ।
ਮੋਟਰ ਚੱਲਦੀ ਆ, ਬੋਰ ਕਰਾਉਣਾ ਪੈਣਾ, ਪਾਣੀ ਘਟ ਗਿਆ ਉਹਦਾ, ਪਾਣੀ ਦਾ ਬਹੁਤ ਫਰਕ ਪੈ ਗਿਆ ਉਹਦਾ।
ਅੱਛਾ, ਤੁਸੀਂ ਐਪਲੀਕੇਸ਼ਨ ਦੇਣੀ ਸੀ ਫੇਰ ਕਾਲੇ ਨੂੰ।
ਮੈਂ ਕਿਹਾ ਮਾ ਭਾਈ ਬੋਰ ਹੋਣਾ ਮੈਂ ਠੀਕ ਹੈ,
ਹਾਂ, ਬੋਰ ਤਾਂ ਖਾਤੇ ਖਰਾਬ ਹੋ ਗਏ ਉੱਥੇ ਹਨਾ।
ਬੋਰ ਸਾਰੇ ਹੀ ਕਰਾਉਣੇ ਪੈਣੇ ਯਾਰ, ਜਿੰਨਾ ਹੋਏ ਜਿੱਥੇ ਜਿੱਥੇ ਪਾਣੀ ਆਇਆ ਵੀ ਜਿੱਥੇ ਬੋਰਾਂ 'ਚ ਪਾਣੀ ਪੈ ਗਿਆ ਉੱਥੇ ਤਾਂ ਕਰਾਉਣੇ ਪੈਣੇ ਆ ਜਿਹੜੇ ਡੁੱਬਲੇ ਬੋਰ।
ਹਾਂ ਨਾ ਡਾਕਟਰ ਤਾਂ ਕਹਿੰਦਾ ਅਸੀਂ ਚਲਾਤੀ ਤੀ ਜਨਰੇਟਰ ਨਾਲ ਦੂਏ ਦਿਨ।
ਕਿਹੜਾ ਫਰਕ ਪੈ ਗਿਆ ਉਹਨੂੰ ਵੀ ਮੋਟਰ ਨੂੰ।
ਲਵਲੀ ਡਾਕਟਰ ਕਹਿੰਦਾ ਪੈ ਗਿਆ। ਆਹੋ ਸਾਲੀ
ਹਾਂ, ਅਸੀਂ ਉਹਦੇ ਪਹਿਲਾਂ ਚਲਾਈ ਹੈ, ਲਵਲੀ ਨੇ ਸਾਤੇ ਬਾਅਦ ਚਲਾਈ ਆ, ਅਸੀਂ ਉਹਦੇ ਪਹਿਲਾਂ ਚਲਾਈ ਲਵਲੀ ਤੇ।
ਉਹ ਜਿਹੜੀ ਚਿੱਕ ਜੀ ਨੇ ਉਹਦਾ ਸਾਹ ਬੰਦ ਕਰਤਾ ਥੱਲੇ।
ਹੋਰ
ਦਰਅਸਲ ਚ ਉਹਨੇ ਪਾਣੀ ਤਾਂ ਉਹਦੇ ਨਾਲੇ ਕੱਢਣਾ ਏ।
ਹਾਂ ਚੱਲ ਹੁਣ ਦੇਖੋ, ਮੋਟਰਾਂ ਤਾਂ ਉਹੀ ਪੈ ਜਾਣੀਆਂ, ਬੋਰੇ ਕਰਾਉਣੇ ਪੈਣੇ ਆ।
ਬੋਰੇ ਹਾਂ
ਹੋਰ ਕਿਆ, ਤਾਂ ਜੀਰੀ ਲੱਗੂਗੀ। ਹੁਣ ਆਇਆ ਕਰੀ ਜਾਂਦੀ, ਆਇਆ ਕਰੀ ਜਾਂਦਾ ਪਾਣੀ, ਆਇਆ ਸਾਹ ਜਿਹਾ ਲੈਂਦੀ ਆ।
ਸਾਹ ਲਈ ਜਾਂਦੀ ਆ। ਹੂੰ
ਉਹ ਜਿਹੜਾ ਡੱਟ ਲਾਇਆ ਤਾਂ ਉਹ ਵੀ ਲੀਕ ਹੋ ਗਿਆ ਹੁਣ, ਉਹ ਲੀਕ ਹੋਣੇ ਕਰਕੇ ਪਾਣੀ ਹੋਰ ਤੋੜ ਗਈ ਉਹ।
ਅੱਛਾ ਅੱਛਾ,
ਹੁਣ ਦੇਖਦੇ ਆ, ਹੁਣ ਗਾਹਾਂ ਤਾਂ ਕਰਾਉਣਾ ਹੀ ਪੈਣਾ ਬਾਈ, ਹੈ ਕਿ ਨਹੀਂ?
ਆਹੋ ਇਹ ਤਾਂ ਹੈ।
ਹਾਂ ਚੱਲ ਚੱਲੀਏ ਹੁਣ, ਦੇਖੀਏ, ਹੋ ਗਿਆ ਟਾਈਮ ਜਾਣੇ ਦਾ, ਹੁਣ ਤਾਂ ਮੂੰਹ ਨੂੰ ਮੂੰਹ ਦਿਖਣ ਤੇ ਹਟ ਗਿਆ।
ਹਾਂ ਚੱਲ ਚੱਲੀਏ। ਹੋਰ ਚੱਲ ਚੱਲੀਏ ਹੋਰ।
ਚੱਲ
ਹਾਂਜੀ।
ਆ ਗਿੱਲ ਘੱਟ ਲੱਗਦੀ
ਨਾ ਨਾ ਬਹੁਤ ਆ।
ਉਹ ਹੁਣ ਲੱਗਦਾ ਇਹ ਦਲਵੀਰ, ਦਿਨ ਚ ਦੇਖੀ।
ਹਾਂ
ਦਿਨ ਮੈਂ ਦੇਖਦਾ ਹੀ ਆ, ਰਾਤ ਨੂੰ ਦੇਖ ਲੈ, ਦਿਨ ਮਨ ਕਿਆ ਸਾਲਾ।
ਮੈਂ ਤਾਂ ਹੀ ਦੱਬ ਕੇ ਵਾਹੁੰਦਾ ਫਾਲੇ ਦਿਖਾਈ, ਮੈਂ ਫਾਲਿਆਂ ਨਾਲ ਪੱਟਦਾ ਤਾਂ ਹੀ ਇਹਨੂੰ ਡੂੰਘਾ ਪੱਟ ਦੇਣਾ।
ਹੁਣ ਦੇਖ ਤੂੰ ਗਿੱਲ ਪੂਰੀ ਆ, ਲੈ ਲੱਡੂ ਦਾ ਵੱਟ ਹੁੰਦਾ, ਫਾਲੇ ਨੇ ਡੂੰਘੇ ਜਾਣਾ ਹੈ।
ਉਹ ਜਾਏ ਲੱਡੂ ਜਾਂ ਬੱਟ ਹੁੰਦਾ ਹੈਗੀ ਹੈ ਗੱਲ।
ਆ ਤਵੀਆਂ ਨੇ ਪੱਟਿਆ ਬਹੁਤ ਸੋਹਣਾ, ਤਵੀਆਂ ਨੇ ਵੀ।
ਪੱਟਣ ਦਾ ਤਵੀਆਂ ਦਾ ਪੱਟਣੀ ਦਾ ਭਲਾ ਇਹ ਚੜ ਜਾਣੀ ਰਾਤ ਰਾਤ, ਤੂੰ ਸਵੇਰੇ ਸੁਹਾਗਾ ਮਾਰੀ ਨੂੰ ਤਿੰਨ ਵਾਰੀ,
ਹੂੰ
ਨੇਰੇ ਨੇਰੇ ਦੱਬਣੀਆਂ
ਨੇਰੇ ਹੀ ਮਾਰ ਕੇ ਸੁਹਾਗੇ ਨੂੰ ਦੱਬ ਦੇ, ਠੀਕ ਨੀ ਗੱਲ?
ਹਾਂ ਹੋਰ ਹੋਰ
ਤੇ ਚੜੇ ਹੋਣੀ ਆਪੇ ਗਿੱਲ ਮੈਂ।
ਪੂਰੀ ਚੜੇ ਹੋਣੀ।
ਉਹ ਨਾਲੇ ਯਾਰ ਵੀ ਤਾਂ ਸਿਆੜ ਕੱਢਣੇ ਆ, ਫੇਰ ਹੋਰ ਚੜੇ ਆਉਣੀ।
ਹੋਰ ਆ
ਹਾਂ, ਗੰਨਾ ਦਾ ਡੂੰਘਾ ਹੀ ਪੈਣਾ।
ਹਾਂ ਆ ਚੱਕਰ ਆ। ਬਾਕੀ ਬਾਈ ਬੜੀ ਚੀਜ਼ ਦਾ ਫਾਇਦਾ ਬਹੁਤ ਆ, ਬਹੁਤ ਫਾਇਦਾ ਆ ਰਹੇਗੀ।
ਹੈ
ਰਹਿ ਗਿਆ ਨਿਬੇੜ ਤਾਂ ਖੇਤ ਤਾਂ ਸਾਰਾ ਹੀ।
ਹਾਂ ਜਿਹਨੂੰ ਬੜਾ
ਉਹ ਤਾਂ ਹੋਰ ਆ ਗਈ ਡੌਲ ਗਾਹਾਂ,
ਆ ਗਈ ਦੌੜ,
ਖੇਤ ਕਹਿੰਦੇ ਤੁਸੀਂ,
ਬੜਾ ਖੇਤ ਗਿਆ
ਛੋਟੇ ਨੂੰ ਕਿਆ ਲਾਉਣਾ ਫਿਰ ਤੁਸੀਂ।
ਆ, ਜੋੜੇ ਨੂੰ ਤਾਂ ਕੋਈ ਨਹੀਂ ਲੱਗਣਾ।
ਹਾਂ
ਉਹ ਤਾਂ ਸਾਂਟੇ ਹੀ ਚਾਰ ਆਉਣੀ ਆ। ਉਹ ਲੰਬੇੜਾ ਬਹੁਤ ਆ ਬਾਈ।
ਇਹ ਪੁੱਠਾ ਕਿਹੜਾ ਲਾਈ? ਹੈਲੋ,
ਹੂੰ ਸੁਣ ਚਾਚ।
ਬਾਈ ਇਹ ਮੈਨੂੰ ਉਦਣ ਜਿੱਦਣ ਮੈਂ ਫਾਲੇ ਬਣਾਏ ਆ, ਮੈਨੂੰ ਧਿਆਨ ਅੰਕਲ ਨੇ ਕਿਹਾ, ਕਹਿੰਦਾ 15 ਬਣਵਾ ਲੈ।
ਹਾਂ ਹਾਂ
ਮਾਈ ਨਹੀਂ ਵੀ 13 ਠੀਕ ਆ।
ਹਾਂ
ਜੇ ਮੈਂ 15 ਵੀ ਬਣਵਾ ਲੈਂਦਾ ਤਾਂ ਵੀ ਖਿੱਚਣਾ ਟਰੈਕਟਰ ਨੇ।
ਹਾਂ ਅਜੇ ਖਿੱਚੂਗਾ ਹੀ ਨਹੀਂ ਇਹ।
ਨਹੀਂ, ਫਾਲਿਆਂ ਦੀ ਬਣਤਰ ਦਾ ਫਰਕ ਆ ਯਾਰ।
ਹਾਂ ਕਿ ਨਹੀਂ ਚਾਚੇ?
ਉਹ ਖਿੱਚੂਗਾ ਯਾਰ, ਖਿੱਚੂਗਾ ਤਾਂ ਨਹੀਂ।
ਹਾਂ
ਫਾਲਿਆਂ ਦੀ ਬਣਤਰ ਦਾ ਫਰਕ ਹੈ।
ਹਾਂ।
ਇਹ ਤੇ ਮੇਰੀ ਗੱਲ ਸੁਣ ਲੈ, ਹੁਣ ਤੂੰ ਇਹਨੂੰ ਕਦ ਕਹਿੰਦਾ ਤਿਆਰ ਕਰਨੇ ਨੂੰ ਹੁਣ ਕਰਤੇ।
ਕਰਤੇ ਉਹਦਾ ਤਿਆਰ ਹੈ।
ਉਹ ਲਾਈਟ ਠੀਕ ਤਾਂ ਹੈਗੀ ਆ ਤੇ ਉਹੀ।
ਓਏ ਇੱਕ ਇਹਨੂੰ ਸਾਲੇ ਹੁਣ ਹੀ ਠੀਕ ਆ ਇਹ।
ਹਾਂ,
ਪੱਤੀ ਟੁੱਟ ਗਈ ਦੀ ਯਾਰ।
ਪੱਤੀ ਤੇ ਟੁੱਟੀ
ਉਹ ਨਾਟ ਨਹੀਂ ਹੈ ਮੈਂ ਕਹਿੰਦਾ
ਨਹੀਂ, ਪੱਤੀ ਟੁੱਟ ਗਈ ਇੱਕ ਨਾ, ਬਾਹਰ ਤੇ ਟੁੱਟ ਗਈ।
ਵਿੱਚ ਤੇ।
ਫੇ ਉਹਦੀ ਥੋੜੀ ਗਾਰੰਟੀ ਹੈ ਅਗਲੇ ਨੂੰ ਲਾਈਟ ਦੀ ਆ।
ਉਹ ਯਾਰ ਨਹੀਂ, ਇੱਕ ਪੀਲੀ ਹੋ ਜਾਂਦੀ, ਇੱਕ ਚਿੱਟੀ ਹੋ ਜਾਂਦੀ ਹੈ, ਗਾਰੰਟੀ ਦਾ ਹੈ ਉਹ ਆਪਦੀ।
ਨਾ ਨਾ, ਬਦਲ ਕੇ ਲਿਆਉਣੀ ਉਹਨੇ ਕਿਹਾ ਤਾਂ ਮੈਨੂੰ, ਅੱਧੀਆਂ ਪੀਲੀਆਂ ਬਲਦੀਆਂ ਵਿੱਚ।
ਹਾਂ, ਜਾਂ ਪੀਲੀ ਚਿੱਟੀ ਹੋ ਜਾਵੇ।
ਆਹੋ ਚਾਚਾ ਬੱਲੇ ਨੇ ਫਿਊਜ਼ ਹੋਣਾ ਹੁੰਦਾ, ਹੋਰ ਕੁਝ ਲੱਗ ਜਾਂਦਾ ਕਰਨ ਉਹ।
ਹਾਂ, ਬੱਲੇ ਬੱਲੇ ਜਿਹਾ ਵੀ ਉਹਨਾਂ ਨੇ ਜਦ ਕਮਾ ਲੱਗ ਜਾਂਦਾ LED
ਹਾਂ, ਉਹਨੂੰ ਦਿਖਾ, ਉਹਨੇ ਕਿਹਾ ਮੈਨੂੰ ਸਾਲ ਦੀ ਗਾਰੰਟੀ ਹੈ ਕਹਿੰਦਾ,
ਹਾਂ ਹੈ
ਜਿਹੜਾ।
ਸਾਲ ਦੀ ਗਾਰੰਟੀ ਕਿਆ ਕਹਿੰਦਾ, ਜੇ ਫਿਊਜ਼ ਹੋਈ ਮੇਰੀ ਦੁਕਾਨ ਪਰ ਰੱਖ ਜੀ। ਮੈਂ ਕੋਈ ਗੱਲ ਨਹੀਂ,
ਮੈਂ ਰੱਖਿਆ ਫਿਰ ਹੁਣ ਦਾਦੀ ਜਿੱਦਣ ਜਾਣਾ ਹੋਇਆ ਮੈਂ ਵੀ ਲਿਆਉਣੀ ਆ।
ਇਹਦੀ ਨਿਸ਼ਾਨੀ ਇਹੀ ਹੈ
ਚੱਲਦੇ ਇੱਕ ਅੱਧੇ ਦਿਨ।
ਹਾਂ ਹਾਂ ਹਾਂ, ਧਮੱਕੇ ਮਾਰਨੇ ਇਹਨਾਂ ਨੇ।
ਜਿਹੜੀ ਹੁਣ ਇਹ ਵੀ LED ਹੈ, ਇੱਕ ਜਿਹੜਾ ਬੱਲਬ ਹੈ LED, ਇਹਦੇ ਨਿਸ਼ਾਨੀ ਇਹਨਾਂ ਨੇ ਸਾਲੇ ਝਮੱਕੇ ਮਾਰਨ ਲੱਗ ਜਾਣਾ ਚਾਹੀਦਾ ਨਾ, ਫਿਊਜ਼ ਹੋਣਾ ਹੈ ਕਿ ਨਹੀਂ?
ਹਾਂ ਹੋਰ ਕਿਆ।
ਇਹੀ ਇਹਨਾਂ ਦਾ ਫਰਕ ਹੈ।
ਚੱਲ।
ਮੈਂ ਪਿੱਛੇ ਨੂੰ ਵੀ ਲਾਈਟ ਲੈਣੀ।
ਹਾਂ, ਤੇਲ ਪਵਾ ਲਿਆ ਤਾਂ
ਮੈਂ ਤੇਲ ਟੈਂਕੀ ਭਰਾ ਕੇ ਲਾਇਆ ਤਾਂ 3700 ਰੁਪਏ ਦਾ ਪਿਆ, 2000 ਦਾ ਕੱਲ ਪਵਾਇਆ ਤਾਂ।
ਚੱਲ ਜਿੰਨਾ ਮਰਜ਼ੀ ਪਿਆ, ਠੀਕ ਨਹੀਂ ਗੱਲ?
ਹੂੰ ਹੋਰ ਹੋਰ
ਟੈਂਕੀ ਵੀ 6000 ਚ ਫੁੱਲ ਹੁੰਦੀ ਸੀ।
ਫਿਰ ਕੰਮ ਵੀ ਕਰਦਾ ਬਾਈ ਇਹ, ਜੇ ਕੋਈ ਖਾਊਗਾ ਤਾਂ ਹੀ ਕੰਮ ਕਰੂਗਾ,
ਕੰਮ ਵੀ ਕਰਦਾ ਨਵੇੜਦਾ। ਹਾਂ,
ਨਹੀਂ ਬਾਈ, ਟਰੈਕਟਰ ਬਾਈ ਝੋਟਾ ਏ,
ਹੈ ਕਿ ਨਹੀਂ? ਹਾਂ,
ਜੇ ਖਾਊ ਪੀਊਗਾ ਤਾਂ ਹੀ ਕਰੂਗਾ।
ਜਿੱਥੇ ਮਰਜ਼ੀ। ਨਾ ਨਾ, ਠੀਕ
ਐਂ ਤਾਂ ਵੀ ਪਿੱਛੇ ਨੂੰ ਮੋੜ ਕੇ ਨਿਗਾਹ ਦੇਖਣ ਦੀ ਲੋੜ।
ਤਾਂ ਦੇਖ ਲੈ ਦਿਲ ਵੀ ਆ,
ਹਾਂ
ਫੁੱਲ ਛੱਡੀ ਵੀ ਆ,
ਚੱਕੇ ਨਹੀਂ ਮੈਂ। ਆ ਦੇ ਥੱਲੇ ਆ ਲੀਵਰ ਦੋਹੇ ਦੇਖ ਲਾ ਕੇ,
ਆਹ ਦੇਖੋ ਬਾਈ।
ਦੋਏ ਲੀਵਰ ਥੱਲੇ ਲਾਏ ਵੇ ਆ, ਦੋਏ ਥੱਲੇ ਲਾਏ ਵੇ, ਦੇਖ ਲਾ ਆ ਵੀ ਥੱਲੇ
ਦੋਹੇ ਲੀਵਰ ਥੱਲੇ ਦੇਖ ਲੈ, ਆ ਵੀ ਲੀਵਰ ਥੱਲੇ, ਆ ਵੀ ਲੀਵਰ
ਹਾਂ,
ਆ।
ਥੱਲੇ ਆ। ਨਾਲ ਬੈਠ ਜਾ ਜੇ ਤੈਨੂੰ ਫਰਕ ਲੱਗਦਾ ਵੀ ਉਹ ਕਹਿੰਦਾ ਹੁਣ ਨਾਲ ਬਹਿ ਜਾ।
ਅਸੀਂ ਤਾਂ ਜੱਦੇ ਉਹ ਕਹਿੰਦੇ ਆ, ਉਹ ਅਸੀਂ ਤਾਂ ਨਾ ਨਾ, ਅਸੀਂ ਤਾਂ ਜੱਦੇ ਹੀ ਕਹਿੰਦੇ ਆ ਬਈ ਜ਼ਿਆਦਾ ਲਾਏ ਹੋਏ ਆ ਨੇ।
ਨਾਲ ਪੱਟੇ ਤਾਂ ਹੋਣੇ ਆ,
ਮਾ ਫਲ ਜਾ ਲਾਏ ਵੇ ਆ।
ਹਾਂ
ਮਾੜਾ ਡੂੰਗਾ ਵੀ ਪੱਟ ਹੋਵੇ, ਦੱਬ ਕੇ ਬਾਹਰ ਰੱਜ ਕੇ ਖਾ, ਕਹਾਵਤ ਸੱਚੀ ਹੈ।
ਤਾਂ ਹੀ ਗੱਲ ਨਿਕਲਣੀ ਆ
ਹਾਂ।
ਹਾਂ, ਇਹ ਕਹਾਵਤਾਂ ਆਈਆਂ ਨਹੀਂ ਸਿਆਣਿਆਂ ਨੇ ਕਹੀਆਂ ਹੋਈਆਂ।
ਚੱਲ ਫਿਰ
ਪੂਰੀ ਗੱਲ ਹੈ, ਕਿਉਂ ਡਰੀ ਜਾਂਦਾ, ਉਈਓ ਡਰੀ ਜਾਂਦਾ, ਗਿੱਲ ਨਹੀਂ ਹੈਗੀ, ਗਿੱਲ ਨਹੀਂ ਹੈਗੀ, ਇੰਨੀ ਸਾਲੀ ਗੱਲ ਹੈ।
ਉਹ ਕਾਹਨੂੰ ਟੈਨਸ਼ਨ ਲੱਤੀ ਬਹੁਤ ਗਿੱਲ ਆ।
ਹਾਂ,
ਚੱਲ ਤੂੰ ਮੈਨੂੰ ਬਾਉਣ ਦੇ ਹੁਣ ਗਿੱਲ ਸਵੇਰੇ ਦੇਖੂ
ਹਾਂ, 2 ਤਰੀਕ ਨੂੰ ਹੋ ਜਾਣੀ ਹਲਾ ਲਾ ਲਾ
ਬਾਲਾ ਬਾਲਾ ਦੇਖੋ ਮੱਛਰ ਕਿੰਨਾ ਆ ਗਿਆ, ਮੱਛਰ ਬਹੁਤ ਹੋ ਗਿਆ ਯਾਰ।
ਹੈ। ਮੱਛਰ ਦੂਆ ਆਉਣ ਲੱਗ ਗਿਆ ਜਿਹਦਾ ਮੁਸਕ ਜਿਹਾ ਆਉਂਦਾ ਏ,
ਮੁਸਕ ਵਾਲੇ ਨੇ ਤਾਂ ਆਉਣਾ ਹੀ ਆਉਣਾ। ਹੁਣ ਮੁਸਕ ਵਾਲੇ ਨੇ ਤਾਂ ਭਾਈ ਮੇਰੀ ਗੱਲ ਸੁਣ ਲੈ, ਹੁਣ ਐਨਕਾਂ ਜ਼ਰੂਰੀ ਚਾਹੀਦੀ ਮੋਟਰਸਾਈਕਲ ਜਾਂ ਚੁੰਨੀ ਹੋਵੇ ਗੱਜ ਨੂੰ ਪਾਉਣੇ,
ਟਾਇਰ ਮੁੱਕ,
ਜਾਲੀ ਜਾਲੀ ਜੀ।
ਜਾਲੀ ਸਭ ਤੋਂ ਵਧੀਆ।
ਹਾਂ ਹਾਂ,
ਉਹ ਸਾਲਾ ਲੜਦਾ ਬਹੁਤ, ਅੱਖ 'ਚ ਪਿਆ ਵਾ।
ਲੜਦਾ ਗਿਆ ਬੰਦਾ ਉਹ ਯਾਰ, ਦਿਖਦਾ ਹੀ ਕੁਛ ਨਹੀਂ ਜੇ ਪੈ ਜਾਵੇ ਬੰਦਾ, ਦੂਏ ਚੀਜ਼ ਬਚ ਸਕਦਾ।
ਉਹ ਤਾਂ ਇਹਨਾਂ ਨਾ ਹੱਥਾਂ 'ਚ ਪੈ ਦੇਖੀ ਤੂੰ। ਹਾਂ ਹੋਰ
ਹੁਣ ਨਿਕਲ ਅੱਜ ਦੇਖਿਆ ਮੈਂ ਕੱਲ ਦਾ ਨਿਕਲਿਆ ਮੱਛਰ ਉਹ ਅੱਜ ਤਾਂ ਹੁਣ ਅੱਜ ਕਿਹੜੀ ਸ਼ਿਵੀ ਨੇ ਵੀ ਜਿਹੜਾ ਝਾੜਨੀ ਆਹੀ ਹੁਣੀ ਝਾੜਦਾ ਹੁੰਦਾ
ਨਿਕਲਿਆ ਆ।
ਹਾਂ
ਆਹੋ ਹੁਣੀ ਹੁੰਦਾ ਮੈਂ ਕਹਿੰਦਾ।
ਹਨਾ,
ਇਹ ਉਹ ਬਾਪੂ ਜਨਮ ਅਸ਼ਟਮੀ ਹੋਏਗਾ, ਸ਼ਿਵਰਾਤਰੀ ਹੁੰਦੀ ਹੈ।
ਹਾਂ
ਜਿਹੜੀ ਮਰਜ਼ੀ ਐ, ਹੈ ਤਾਂ ਕੋਈ ਧਰਮ ਏ, ਬਾਬੇ ਦੀ ਨਾਮ ਲੈਣਾ ਜਿਹੜਾ ਮਰਜ਼ੀ ਹੋਵੇ, ਹੈ ਕਿ ਨਹੀਂ?
ਹਾਂ, ਰੱਬ ਦਾ ਹੀ ਨਾਮ ਲੈਣਾ। ਮੈਂ ਹੋਰ ਕਿਆ, ਹੋਰ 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 ਕਿਆ।
ਹਾਂ
ਉਹਦੇ ਉਹਦੇ ਚਾਚੇ ਹੋਣ ਲੱਗ ਗਈ ਉਹਦੇ।
ਹੈ ਬਹੁਤ ਹੈ, ਬਹੁਤ ਮੱਛਰ ਆ ਗਿਆ।
ਨਾ ਨਾ, ਉਹ ਲੈਟ ਫੇ ਉਹਦੇ
ਹਾਂ ਹਾਂ, ਪੀਲੀ ਹੋਣ ਲੱਗੀ ਦੇ ਲਾ, ਹੈ ਕਿ ਨਹੀਂ?
ਮੈਂ ਕਿਹਾ ਖਤਮ ਭਾਈ। ਚੱਲ ਚੱਲੀਏ ਚਾਚੇ।
ਚੱਲ ਚੱਲੀਏ ਭਾਈ, ਚੱਲ ਚੱਲੀਏ, ਦੇਖੀਏ।
ਓਕੇ,
ਇੱਕ ਮੈਸ ਵੀ ਨਹੀਂ ਖੜੀ, ਉਹਨੂੰ ਵੀ ਦੇਖਣਾ ਪੈਣਾ ਭੈਣ।
ਚੱਲ ਬਾਈ।